ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹਾ ਉਪਾਅ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਹਾਂ ਜਿਨ੍ਹਾਂ ਦਾ ਇਹ ਕਹਿਣਾ ਹੁੰਦਾ ਏ ਕਿ ਕਈ ਅਮੀਰ ਲੋਕ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੇ ਨੇ, ਸਾਡੀ ਗਰੀਬੀ ਦਾ ਨਜਾਇਜ਼ ਫਾਇਦਾ ਚੱਕਦੇ ਨੇ, ਸਾਨੂੰ ਡਰਾਉਂਦੇ ਧਮਕਾਉਂਦੇ ਨੇ ਆਪਣੀ ਪਾਵਰ ਤੇ ਅਮੀਰੀ ਨੂੰ ਲੈ ਕੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਉਹਨਾਂ ਲੋਕਾਂ ਦੇ ਕਰਕੇ ਅਸੀਂ ਆਪਣੇ ਘਰ ਤੋਂ ਕਿਤੇ ਬਾਹਰ ਵੀ ਨਹੀਂ ਨਿਕਲ ਸਕਦੇ ਡਰ ਦੇ ਕਰਕੇ। ਤੇ ਜਾਂ ਫਿਰ ਇਸ ਤੋਂ ਇਲਾਵਾ ਤੁਸੀਂ ਕੋਈ ਬਹੁਤ ਵਧੀਆ ਕਾਰੋਬਾਰ ਕਰ ਰਹੇ ਹੋ, ਕੋਈ ਚੰਗੀ ਪ੍ਰੋਗਰੈਸ ਕਰ ਰਹੇ ਹੋ, ਤੁਹਾਡੇ ਘਰ ਦੇ ਵਿੱਚ ਬਹੁਤ ਵਧੀਆ ਇਨਕਮ ਆਉਂਦੀ ਹੈ, ਤੁਹਾਡੇ ਕਾਰੋਬਾਰ ਦੇ ਵਿੱਚ ਬਹੁਤ ਵਧੀਆ ਤਰੱਕੀ ਹੋ ਰਹੀ ਹੈ ਤੇ ਤੁਹਾਡੇ ਕਾਰੋਬਾਰ ਤਰੱਕੀ ਨੂੰ ਦੇਖ ਕੇ ਕੁਝ ਲੋਕ ਅਜਿਹੇ ਹੁੰਦੇ ਨੇ ਜੋ ਤੁਹਾਡੀ ਤਰੱਕੀ ਨੂੰ ਦੇਖ ਕੇ ਬਿਲਕੁਲ ਵੀ ਨਹੀਂ ਜਰਦੇ। ਤੇ ਇਸ ਤੋਂ ਇਲਾਵਾ ਆਂਢ ਗੁਆਂਢ ਜਾਂ ਲੋਕਾਂ ਨੇ ਤਾਂ ਸੜਨਾ ਹੀ ਹੁੰਦਾ ਹੈ, ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਨੇ ਉਹ ਵੀ ਸਾਡੇ ਕਾਰੋਬਾਰ ਸਾਡੀ ਤਰੱਕੀ ਨੂੰ ਦੇਖ ਕੇ ਜਰਦੇ ਨੇ। ਤੇ ਕਈ ਵਾਰ ਕੀ ਹੁੰਦਾ ਹੈ ਕਿ ਅਸੀਂ ਝੁਕਣਾ ਸ਼ੁਰੂ ਕਰ ਦਿੰਦੇ ਹਾਂ। ਜਿਹੜੇ ਚੰਗੇ ਲੋਕ ਹੁੰਦੇ ਨੇ ਨਾ, ਉਹ ਹਮੇਸ਼ਾ ਇਹੀ ਸੋਚਦੇ ਨੇ ਕਿ ਅਸੀਂ ਰਿਸ਼ਤਾ ਨਿਭਾਉਣਾ ਹੈ, ਅਸੀਂ ਆਪਣਾ ਰਿਸ਼ਤਾ ਨਹੀਂ ਤੋੜਨਾ, ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਬਿਲਕੁਲ ਵੀ ਤੋੜਨਾ ਨਹੀਂ ਚਾਹੁੰਦੇ। ਇਸ ਕਰਕੇ ਉਹ ਵਾਰ-ਵਾਰ ਝੁਕ ਜਾਂਦੇ ਨੇ, ਸਿਰਫ ਇਸ ਲਈ ਕਿ ਉਹ ਰਿਸ਼ਤਾ ਨਿਭਾਉਣਾ ਚਾਹੁੰਦੇ ਨੇ, ਤੋੜਨਾ ਨਹੀਂ ਚਾਹੁੰਦੇ ਹੁੰਦੇ। ਤੇ ਇਸੇ ਤਰ੍ਹਾਂ ਕਿਹਾ ਵੀ ਜਾਂਦਾ ਹੈ ਕਿ ਜੇਕਰ ਤੁਸੀਂ ਆਪਣੇ ਰਿਸ਼ਤੇ ਨੂੰ ਕਾਇਮ ਰੱਖਣਾ ਹੈ ਨਾ, ਤੇ ਵਾਰ-ਵਾਰ ਝੁਕ ਜਾਓ। ਪਰ ਜੇਕਰ ਅਸੀਂ ਹਰ ਵਾਰ ਹੀ ਝੁਕਦੇ ਰਹਿੰਦੇ ਹਾਂ ਤਾਂ ਤੁਸੀਂ ਵਾਰ-ਵਾਰ ਝੁਕਣਾ ਛੱਡ ਦਿਓ, ਰੁਕ ਜਾਓ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਸਟਰੋਂਗ ਤੇ ਪਾਵਰਫੁਲ ਉਪਾਅ ਲੈ ਕੇ ਆਏ ਹਾਂ, ਜਿਸ ਉਪਾਅ ਨੂੰ ਕਰਨ ਦੇ ਨਾਲ ਤੁਸੀਂ ਇਸ ਉਪਾਅ ਦੀ ਸਭ ਤੋਂ ਖਾਸ ਗੱਲ ਇਹ ਆ ਕਿ ਤੁਸੀਂ ਇਸ ਉਪਾਅ ਨੂੰ ਘਰ ਬੈਠੇ-ਬੈਠੇ ਕਰ ਸਕਦੇ ਹੋ। ਤੇ ਜਦੋਂ ਤੁਸੀਂ ਇਸ ਉਪਾਅ ਨੂੰ ਘਰ ਬੈਠ ਕੇ ਕਰੋਗੇ ਤੇ ਜਿਹੜਾ ਵੀ ਮਨੁੱਖ ਵਿਅਕਤੀ ਤੁਹਾਨੂੰ ਰੁਲਾ ਰਿਹਾ ਹੈ, ਤੰਗ ਪਰੇਸ਼ਾਨ ਕਰ ਰਿਹਾ ਹੈ, ਤਾਂ ਉਹ ਇਨਸਾਨ ਜਦੋਂ ਤੁਸੀਂ ਇਸ ਉਪਾਅ ਨੂੰ ਕਰ ਲਓਗੇ ਨਾ, ਤੇ ਆਪਣੇ ਘਰ ਦੇ ਵਿੱਚ ਬੈਠਾ ਬੈਠਾ ਰੋਣਾ ਸ਼ੁਰੂ ਹੋ ਜਾਵੇਗਾ, ਕਿਉਂਕਿ ਜੇਕਰ ਅਸੀਂ ਕਿਸੇ ਦਾ ਬੁਰਾ ਕਰਾਂਗੇ ਤੇ ਸਾਨੂੰ ਇੱਕ ਦਿਨ ਉਸ ਦਾ ਬੁਰਾ ਹੀ ਨਤੀਜਾ ਮਿਲੇਗਾ। ਇਸ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਉਪਾਅ ਇਹ ਬਹੁਤ ਹੀ ਜ਼ਿਆਦਾ ਪਾਵਰਫੁਲ ਤੇ ਸ਼ਕਤੀਸ਼ਾਲੀ ਹੈ। ਇਸ ਕਰਕੇ ਇਸ ਉਪਾਅ ਨੂੰ ਕਰਦੇ ਸਮੇਂ ਕੋਈ ਵੀ ਤੁਸੀਂ ਅਜਿਹੀ ਗਲਤੀ ਨਹੀਂ ਕਰਨੀ।
ਇਸ ਤੋਂ ਇਲਾਵਾ ਤੁਸੀਂ ਇਸ ਉਪਾਅ ਦਾ ਗਲਤ ਇਸਤੇਮਾਲ ਬਿਲਕੁਲ ਵੀ ਨਹੀਂ ਕਰਨਾ। ਕਈ ਲੋਕ ਕੀ ਕਰਦੇ ਆ ਕਿ ਸਭ ਕੁਝ ਠੀਕ ਹੁੰਦਾ ਹੈ, ਪਰ ਵੈਸੇ ਕਿਸੇ ਦੇ ਨਾਲ ਥੋੜ੍ਹੀ ਬਹੁਤੀ ਲਾਗ ਡਾਟ ਹੁੰਦੀ ਹੈ ਤੇ ਉਸ ਦੇ ਲਈ ਇਸ ਉਪਾਅ ਨੂੰ ਕਰ ਦਿੰਦੇ ਨੇ। ਇਸ ਕਰਕੇ ਤੁਸੀਂ ਇਸ ਉਪਾਅ ਦਾ ਬਿਲਕੁਲ ਵੀ ਗਲਤ ਇਸਤੇਮਾਲ ਨਹੀਂ ਕਰਨਾ, ਕਿਉਂਕਿ ਗਲਤ ਦਾ ਇਹੀ ਮਤਲਬ ਹੈ ਜੇਕਰ ਸਾਹਮਣੇ ਵਾਲੇ ਨਾਲ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਕੋਈ ਦੁਸ਼ਮਣੀ ਨਹੀਂ ਹੈ, ਉਸ ਨੇ ਤੁਹਾਡਾ ਕੁਝ ਵੀ ਨਹੀਂ ਵਿਗਾੜਿਆ, ਤੁਹਾਨੂੰ ਕਦੇ ਵੀ ਕਿਸੇ ਵੀ ਕਿਸਮ ਦਾ ਦੁੱਖ ਤਕਲੀਫ ਨਹੀਂ ਦਿੱਤਾ, ਤੇ ਉਸ ਦੇ ਲਈ ਤੁਸੀਂ ਇਸ ਉਪਾਅ ਨੂੰ ਬਿਲਕੁਲ ਵੀ ਨਹੀਂ ਕਰਨਾ। ਤੇ ਜੇਕਰ ਤੁਸੀਂ ਜਾਣ ਬੁੱਝ ਕੇ ਉਸ ਦੇ ਉੱਪਰ ਇਸ ਉਪਾਅ ਨੂੰ ਅਪਲਾਈ ਕਰੋਗੇ ਤਾਂ ਤੁਹਾਨੂੰ ਉਲਟਾ ਹੋ ਕੇ ਤੁਹਾਡੇ ਤੇ ਹੀ ਵਾਪਸ ਆਵੇਗਾ। ਉਸ ਇਨਸਾਨ ਦਾ ਕੁਝ ਵੀ ਨਹੀਂ ਵਿਗੜਨਾ, ਨੁਕਸਾਨ ਤੁਹਾਡਾ ਹੋਵੇਗਾ ਤੇ ਉਸ ਉਪਾਅ ਦਾ ਤੁਹਾਡੇ ਉੱਪਰ ਸੌ ਗੁਣਾ ਵੱਧ ਕੇ ਅਸਰ ਪਵੇਗਾ। ਇਸ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ ਹੈ, ਕਿਉਂਕਿ ਜਦੋਂ ਅਸੀਂ ਕਿਸੇ ਦੇ ਨਾਲ ਉਸ ਤਰੀਕੇ ਦਾ ਬੁਰਾ ਸੋਚਾਂਗੇ ਨਾ, ਤੇ ਉਹ ਸਾਡੇ ਨਾਲ ਹੀ ਬੁਰਾ ਹੋਵੇਗਾ, ਹੋਰ ਕਿਸੇ ਦੇ ਨਾਲ ਨਹੀਂ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਗਲਤ ਸੋਚ ਦੇ ਨਾਲ ਇਸ ਉਪਾਅ ਨੂੰ ਕਰੋਗੇ ਤਾਂ ਉਸ ਦਾ ਨਤੀਜਾ ਵੀ ਤੁਹਾਨੂੰ ਗਲਤ ਮਿਲੇਗਾ। ਸੋ ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਛੋਟੇ ਜਿਹੇ ਉਪਾਅ ਬਾਰੇ ਦੱਸਾਂਗੇ, ਇਹ ਉਪਾਅ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ, ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਇਸੇ ਤਰ੍ਹਾਂ ਇਸ ਉਪਾਅ ਨੂੰ ਉਹ ਸੱਚੇ ਬੰਦੇ, ਉਹ ਸੱਚੇ ਇਨਸਾਨ ਨੇ ਕਰਨਾ ਹੈ ਜਿਸ ਨੂੰ ਲੱਗਦਾ ਹੈ ਕਿ ਵਾਕਈ ਹੀ ਇਹ ਮਨੁੱਖ ਸਾਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦਾ ਹੈ, ਉਹ ਇੱਕ ਸੱਚਾ ਇਨਸਾਨ ਹੈ, ਉਸ ਨੇ ਹੀ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕਰਨਾ, ਰਾਤ ਦੇ ਸਮੇਂ ਕਰਨਾ, ਜਦੋਂ ਤੁਸੀਂ ਸੌਣਾ ਉਸ ਸਮੇਂ ਇਸ ਉਪਾਅ ਨੂੰ ਕਰਨਾ ਹੈ। ਤੇ ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਇੱਕ ਚਾਹੀਦਾ ਗਲਾਸ। ਉਹ ਤੁਸੀਂ ਕਿਸੇ ਵੀ ਧਾਤੂ ਦਾ ਲੈ ਸਕਦੇ ਹੋ, ਸਟੀਲ ਦਾ, ਤਾਂਬੇ ਦਾ, ਪਿੱਤਲ ਦਾ, ਮਿੱਟੀ ਦਾ, ਕੱਚ ਦਾ, ਕਿਸੇ ਵੀ ਤਰ੍ਹਾਂ ਦਾ ਲੈ ਸਕਦੇ ਹੋ। ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਹੋਰ ਧਾਤੂ ਦਾ ਅਵੇਲੇਬਲ ਗਲਾਸ ਉਹ ਲੈਣਾ ਚਾਹੁੰਦੇ ਹੋ, ਉਹ ਲੈ ਸਕਦੇ ਹੋ, ਨਹੀਂ ਤਾਂ ਸਟੀਲ ਦਾ ਵੀ ਯੂਜ਼ ਕਰ ਸਕਦੇ ਹੋ। ਇਸੇ ਤਰ੍ਹਾਂ ਤੁਸੀਂ ਇੱਕ ਗਲਾਸ ਲੈ ਲੈਣਾ ਹੈ। ਗਲਾਸ ਲੈਣ ਤੋਂ ਬਾਅਦ ਉਸ ਦੇ ਵਿੱਚ ਤੁਸੀਂ ਪਾਣੀ ਭਰ ਲੈਣਾ। ਪਾਣੀ ਬਿਲਕੁਲ ਸ਼ੁੱਧ ਸਾਫ਼ ਸੁਥਰਾ ਹੋਵੇ, ਜਿਹੜਾ ਕਿ ਪੀਣ ਵਾਲਾ ਹੁੰਦਾ ਆਪਣਾ। ਉਸ ਗਲਾਸ ਦੇ ਵਿੱਚ ਪਾਣੀ ਥੋੜ੍ਹਾ ਜਿਹਾ ਨੀਵਾਂ ਹੀ ਭਰਨਾ ਹੈ, ਕਹਿਣ ਦਾ ਭਾਵ ਕਿ ਉੱਪਰੋਂ ਤੱਕ ਗਲਾਸ ਨਹੀਂ ਕਰਨਾ। ਤੇ ਉਸ ਗਲਾਸ ਦੇ ਵਿੱਚ ਪਾਣੀ ਪਾ ਕੇ ਜਿਹੜੇ ਵੀ ਤੁਸੀਂ ਆਪਣੇ ਕਮਰੇ ਦੇ ਵਿੱਚ ਬੈੱਡ ਦੇ ਵਿੱਚ ਸੌਂਦੇ ਹੋ, ਉਸ ਬੈੱਡ ਤੇ ਬੈਠ ਕੇ ਤੁਸੀਂ ਉਹ ਪਾਣੀ ਜਿਹੜਾ ਗਲਾਸ ਵਾਲਾ ਉਹ ਆਪਣੇ ਸਾਹਮਣੇ ਰੱਖ ਲੈਣਾ। ਆਪਣੇ ਸਾਹਮਣੇ ਰੱਖ ਕੇ ਤੇ ਤੁਹਾਨੂੰ ਇੱਕ ਚਾਹੀਦੀ ਹੈ ਲਾਲ ਮਿਰਚ, ਸੁੱਕੀ ਲਾਲ ਮਿਰਚ ਹੋਵੇ ਡੰਡੀ ਵਾਲੀ। ਇਸੇ ਤਰ੍ਹਾਂ ਤੁਸੀਂ ਚੌਂਕੜੀ ਮਾਰ ਕੇ ਬੈੱਡ ਤੇ ਬੈਠ ਕੇ ਗਲਾਸ ਸਾਹਮਣੇ ਰੱਖ ਲੈਣਾ ਤੇ ਜਿਹੜੀ ਲਾਲ ਮਿਰਚ ਲਈ ਹੋਵੇਗੀ ਉਸ ਨੂੰ ਤੁਸੀਂ ਖੱਬੇ ਹੱਥ ਦੀ ਤਲੀ ਤੇ ਰੱਖ ਕੇ ਤੇ ਇੱਕਦਮ ਜ਼ੋਰ ਦੀ ਤੁਸੀਂ ਆਪਣੀ ਮੁੱਠੀ ਹੈ ਜਿਹੜੀ ਬੰਦ ਕਰ ਲੈਣੀ ਹੈ। ਇਸੇ ਤਰ੍ਹਾਂ ਮੁੱਠੀ ਬੰਦ ਕਰਕੇ ਤੇ ਤੁਸੀਂ ਆਪਣੀਆਂ ਅੱਖਾਂ ਨੂੰ ਵੀ ਬੰਦ ਕਰਕੇ ਤੇ ਆਪਣੇ ਮਨ ਹੀ ਮਨ ਅੰਦਰ ਜਿਹੜਾ ਵੀ ਤੁਹਾਡਾ ਦੁਸ਼ਮਣ ਹੈ, ਤੁਸੀਂ ਉਸ ਦਾ ਨਾਮ ਜਾਣਦੇ ਹੋ ਤਾਂ ਤੁਸੀਂ ਉਸ ਦਾ ਪੰਜ ਜਾਂ ਸੱਤ ਵਾਰ ਨਾਮ ਲੈ ਲੈਣਾ। ਜੇਕਰ ਤੁਸੀਂ ਨਾਮ ਨਹੀਂ ਜਾਣਦੇ ਤਾਂ ਤੁਸੀਂ ਪੰਜ ਤੋਂ ਸੱਤ ਵਾਰ ਦੁਸ਼ਮਣ ਦੁਸ਼ਮਣ ਬੋਲ ਸਕਦੇ ਹੋ, ਨਹੀਂ ਤਾਂ ਫਿਰ ਗੁਪਤ ਦੁਸ਼ਮਣ ਵੀ ਬੋਲ ਸਕਦੇ ਹੋ। ਤੇ ਇਸੇ ਤਰ੍ਹਾਂ ਤੁਸੀਂ ਪੰਜ ਜਾਂ ਸੱਤ ਵਾਰ ਨਾਮ ਜਾਂ ਦੁਸ਼ਮਣ ਬੋਲਣ ਤੋਂ ਬਾਅਦ ਦੇ ਵਿੱਚ ਜਿਹੜੀ ਲਾਲ ਮਿਰਚ ਤੁਸੀਂ ਲਈ ਏ, ਉਸ ਲਾਲ ਮਿਰਚ ਨੂੰ ਤੁਸੀਂ ਅੱਧੀ ਕਰ ਦੇਣਾ, ਮਤਲਬ ਕਿ ਅੱਧੀ ਅੱਧੀ ਕਰਕੇ ਤੋੜ ਦੇਣਾ। ਵੀ ਮਿਰਚ ਦੇ ਦੋ ਹਿੱਸੇ ਕਰ ਲੈਣੇ ਨੇ। ਕਰਨ ਤੋਂ ਬਾਅਦ ਉਹਨਾਂ ਦੇ ਵਿੱਚ ਜਿਹੜੇ ਬੀ ਹੋਣਗੇ ਨਾ, ਉਹਨਾਂ ਬੀ ਨੇ ਜਿਹੜੇ ਉਹਨਾਂ ਨੂੰ ਪਾਣੀ ਦੇ ਵਿੱਚ ਤੁਸੀਂ ਪਾ ਦੇਣਾ, ਜਿਹੜਾ ਤੁਹਾਡੇ ਕੋਲ ਇੱਕ ਗਲਾਸ ਪਾਣੀ ਤੁਸੀਂ ਆਪਣੇ ਸਾਹਮਣੇ ਰੱਖਿਆ। ਇਸੇ ਤਰ੍ਹਾਂ ਜਦੋਂ ਤੁਸੀਂ ਪਾਣੀ ਦੇ ਵਿੱਚੋਂ ਮਿਰਚਾਂ ਦੇ ਦਾਣੇ ਪਾਓਗੇ, ਉਹ ਪਾਣੀ ਦੇ ਵਿੱਚ ਡੁੱਬਣ ਜਾਂ ਨਾ ਡੁੱਬਣ ਇਸ ਦੀ ਕੋਈ ਗੱਲ ਨਹੀਂ, ਪਰ ਤੁਸੀਂ ਉਹ ਮਿਰਚਾਂ ਦੇ ਦਾਣੇ ਪਾ ਕੇ ਉਸ ਗਲਾਸ ਨੂੰ ਆਪਣੀ ਸੌਣ ਵੇਲੇ ਰਾਤ ਦੇ ਸਮੇਂ ਸਿਰਹਾਣੇ ਵਾਲੀ ਸਾਈਡ ਨਹੀਂ ਰੱਖਣੇ, ਉਹਨਾਂ ਨੂੰ ਤੁਸੀਂ ਪੈਰਾਂ ਵਾਲੀ ਸਾਈਡ ਰੱਖਣਾ ਹੈ। ਸੱਜੇ ਰੱਖ ਸਕਦੇ ਹੋ, ਖੱਬੇ ਰੱਖ ਸਕਦੇ ਹੋ, ਨੀਚੇ ਰੱਖਣਾ, ਉੱਪਰ ਵੀ ਨਹੀਂ ਰੱਖਣਾ। ਤੇ ਇਸੇ ਤਰ੍ਹਾਂ ਸਾਰੀ ਰਾਤ ਤੁਸੀਂ ਸੌਂ ਜਾਣਾ ਹੈ। ਉਹ ਪਾਣੀ ਦਾ ਗਲਾਸ ਮਿਰਚਾਂ ਤੇ ਬੀ ਵਾਲਾ ਆਪਣੇ ਪੈਰਾਂ ਵੱਲ ਨੀਚੇ ਰੱਖ ਕੇ ਸੱਜੇ ਖੱਬੇ, ਤੇ ਅਗਲੀ ਸਵੇਰ ਜਦੋਂ ਤੁਸੀਂ ਉੱਠਣਾ, ਉਹ ਗਲਾਸ ਨੂੰ ਤੁਸੀਂ ਉੱਠਣ ਸਾਰ ਚੁੱਕ ਲੈਣਾ ਹੈ ਤੇ ਜਿਹੜੀ ਤੁਹਾਡੇ ਘਰ ਦੀ ਸਾਹਮਣੇ ਦੀ ਦਿਸ਼ਾ ਹੋਵੇਗੀ ਉਹ ਦਿਸ਼ਾ ਨੂੰ ਛੱਡ ਕੇ ਸੱਜੇ ਖੱਬੇ ਜਾਂ ਫਿਰ ਬੈਕ ਸਾਈਡ ਵਾਲੀ ਦਿਸ਼ਾ, ਉਹਨਾਂ ਤਿੰਨ ਦਿਸ਼ਾ ਦੇ ਵਿੱਚ ਆਪਣੇ ਘਰ ਤੋਂ ਤੁਸੀਂ ਬਾਹਰ ਇਹ ਗਲਾਸ ਸਮੇਤ ਚਲੇ ਜਾਣਾ ਹੈ ਤੇ ਸਾਹਮਣੇ ਵਾਲੀ ਦਿਸ਼ਾ ਨੂੰ ਛੱਡ ਕੇ ਤੁਸੀਂ ਬਾਕੀ ਦੀ ਦਿਸ਼ਾ ਦੇ ਵਿੱਚ ਕਿਸੇ ਵੀ ਦਿਸ਼ਾ ਵਿੱਚ ਤੁਸੀਂ ਇਸ ਗਲਾਸ ਪਾਣੀ ਨੂੰ ਡੋਲ ਕੇ ਆ ਜਾਣਾ ਹੈ। ਆਪਣੇ ਘਰ ਤੋਂ ਥੋੜੀ ਦੂਰ ਜਾ ਕੇ ਡੋਲ ਕੇ ਆਉਣਾ ਹੈ ਤੇ ਜਦੋਂ ਤੁਸੀਂ ਡੋਲਣਾ ਹੈ ਉਸ ਸਮੇਂ ਤੁਸੀਂ ਵਾਪਸ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ। ਜੇਕਰ ਤੁਸੀਂ ਘਰ ਤੋਂ ਬਾਹਰ ਇਸ ਪਾਣੀ ਨੂੰ ਨਹੀਂ ਪਾ ਸਕਦੇ, ਕਿਉਂਕਿ ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਕਿ ਅਸੀਂ ਘਰ ਤੋਂ ਬਾਹਰ ਪਾਉਣ ਜਾਵਾਂਗੇ ਤਾਂ ਸਾਨੂੰ ਲੋਕ ਦੇਖਣਗੇ, ਸੋਚਣਗੇ ਕਿ ਅਸੀਂ ਪਤਾ ਨਹੀਂ ਕੀ ਕਰ ਰਹੇ ਹਾਂ, ਤੇ ਉਹ ਲੋਕ ਆਪਣੇ ਘਰ ਦੇ ਵਿੱਚ ਬਾਥਰੂਮ ਦੇ ਵਿੱਚ ਬਣੀ ਫਲੱਸ਼ ਦੇ ਵਿੱਚ ਵੀ ਇਸ ਉਪਾ ਪਾਣੀ ਨੂੰ ਪਾ ਸਕਦੇ ਨੇ ਤੇ ਉੱਪਰੋਂ ਫਲੱਸ਼ ਚਲਾ ਦੇਣਾ। ਜੇਕਰ ਉਹ ਫਲੱਸ਼ ਦੇ ਵਿੱਚ ਨਹੀਂ ਪਾਉਣਾ ਚਾਹੁੰਦੇ, ਫਿਰ ਆਪਣੇ ਘਰ ਤੋਂ ਬਾਹਰ ਕਿਤੇ ਕੋਈ ਗੰਦਾ ਨਾਲਾ ਹੈ ਤਾਂ ਉਹਦੇ ਵਿੱਚ ਪਾ ਕੇ ਆ ਸਕਦੇ ਨੇ, ਨਹੀਂ ਤਾਂ ਫਿਰ ਤਿੰਨੇ ਦਿਸ਼ਾ ਦੇ ਵਿੱਚੋਂ ਕਿਸੇ ਵੀ ਦਿਸ਼ਾ ਦੇ ਵਿੱਚ ਤੁਸੀਂ ਡੋਲ ਕੇ ਆ ਸਕਦੇ।
ਘਰ ਆ ਕੇ ਤੁਸੀਂ ਆਪਣੇ ਗਲਾਸ ਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰਕੇ ਧੋ ਬਣਾ ਕੇ ਰੱਖ ਦੇਣਾ। ਬਸ ਇੰਨਾ ਹੀ ਉਪਾਅ ਕਰਨਾ। ਜਦੋਂ ਤੁਸੀਂ ਇੰਨਾ ਉਪਾਅ ਕਰ ਲਓਗੇ, ਤੁਹਾਨੂੰ ਕੁਝ ਹੀ ਦਿਨਾਂ ਦੇ ਵਿੱਚ ਤੁਹਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਤੁਹਾਡਾ ਜਿਹੜਾ ਦੁਸ਼ਮਣ ਹੈ ਜਾਂ ਜੋ ਤੁਹਾਨੂੰ ਲੋਕ ਤੰਗ ਪਰੇਸ਼ਾਨ ਕਰਦੇ ਸੀ, ਉਹ ਖੁਦ ਆਪਣੇ ਘਰ ਦੇ ਵਿੱਚ ਰੋਣਾ ਸ਼ੁਰੂ ਕਰ ਦੇਣਗੇ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਜਾਵੇਗਾ। ਅੱਗੇ ਤੋਂ ਉਹ ਤੁਹਾਡੇ ਬਾਰੇ ਗਲਤ ਕਰਨਾ ਤਾਂ ਦੂਰ ਦੀ ਗੱਲ, ਕਦੇ ਵੀ ਤੁਹਾਡੇ ਬਾਰੇ ਗਲਤ ਸੋਚਣਗੇ ਵੀ ਨਹੀਂ। ਇੱਕ ਵਾਰ ਇਸ ਉਪਾਅ ਨੂੰ ਜ਼ਰੂਰ ਕਰੋ, ਤੁਹਾਨੂੰ ਜ਼ਰੂਰ ਫਾਇਦਾ ਮਿਲੇਗਾ। ਤੁਸੀਂ ਸ਼ਨੀਵਾਰ ਦੀ ਰਾਤ ਨੂੰ ਕਰਨਾ, ਸਿਰਫ ਇੱਕ ਸ਼ਨੀਵਾਰ, ਇੱਕ ਸ਼ਨੀਵਾਰ ਦੀ ਰਾਤ ਨੂੰ ਜਦੋਂ ਤੁਸੀਂ ਇਹ ਉਪਾਅ ਕਰ ਲਿਆ, ਤੁਹਾਨੂੰ ਰਿਜ਼ਲਟ ਵੀ ਤੁਰੰਤ ਮਿਲ ਜਾਵੇਗਾ। ਅੱਜ ਕੱਲ੍ਹ ਕਲਯੁੱਗ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਹੁੰਦੇ ਨੇ, ਕਈ ਤਾਂ ਆਪਣੇ ਘਰ ਦੇ ਵਿੱਚ ਹੀ ਹੁੰਦੇ ਨੇ ਜੋ ਆਪਣੀ ਤਰੱਕੀ ਨੂੰ ਦੇਖ ਕੇ ਝਰਦੇ ਨਹੀਂ। ਉਹਨਾਂ ਨੂੰ ਇਹ ਹੁੰਦਾ ਹੈ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਕਿਉਂ ਹੋ ਰਹੇ ਹਾਂ। ਤੇ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਨੇ, ਕੁਝ ਲੋਕ ਭੋਲੇ ਭਾਲੇ ਹੁੰਦੇ ਨੇ, ਉਹਨਾਂ ਨੂੰ ਕੁਝ ਪਤਾ ਹੀ ਨਹੀਂ ਹੁੰਦਾ ਕੁਝ ਗੱਲਾਂ ਦੇ ਬਾਰੇ ਤੇ ਉਹਨਾਂ ਦੀ ਪਿੱਠ ਪਿੱਛੇ ਉਹ ਵਾਰ ਕਰਦੇ ਨੇ, ਜਿਸ ਦੇ ਨਾਲ ਉਹਨਾਂ ਨੂੰ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਕਿਉਂਕਿ ਹੁੰਦਾ ਕੀ ਹੈ ਕਿ ਜਦੋਂ ਅਸੀਂ ਖੁਦ ਚੰਗੇ ਹੁੰਨੇ ਆ ਤੇ ਅਸੀਂ ਸਾਰਿਆਂ ਨੂੰ ਹੀ ਚੰਗਾ ਸਮਝਦੇ ਹਾਂ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਹਰ ਕੋਈ ਇਨਸਾਨ ਚੰਗਾ ਵੀ ਨਹੀਂ ਹੁੰਦਾ ਤੇ ਹਰ ਕੋਈ ਇਨਸਾਨ ਬੁਰਾ ਵੀ ਨਹੀਂ ਹੁੰਦਾ। ਸੋ ਇਸ ਕਰਕੇ ਤੁਸੀਂ ਆਪਣੇ ਘਰ ਦਾ, ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਕਾਮਯਾਬੀ ਦਾ, ਆਪਣੇ ਪੈਸੇ ਦਾ ਕਦੇ ਵੀ ਚਾਹ ਕੇ ਵੀ ਕਿਸੇ ਨੂੰ ਭੇਤ ਨਾ ਦਿਆ ਕਰੋ। ਸੋ ਇਹਨਾਂ ਚੀਜ਼ਾਂ ਦੇ ਕਰਕੇ ਹੀ ਸਾਡੇ ਨਾਲ ਜੋ ਕੁਝ ਵੀ ਬੁਰਾ ਹੁੰਦਾ ਹੈ, ਕਈ ਵਾਰ ਤਾਂ ਸਾਡੇ ਘਰ ਦੇ ਵਿੱਚੋਂ ਸਾਡੇ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਭੈਣ ਭਰਾ ਹੀ ਸਾਡੇ ਦੁਸ਼ਮਣ ਬਣ ਬੈਠਦੇ ਨੇ, ਕਿਉਂਕਿ ਇਹ ਜੋ ਕਲਯੁੱਗ ਦਾ ਸਮਾਂ ਹੈ, ਇਸ ਦੇ ਵਿੱਚ ਹਰ ਇੱਕ ਵਿਅਕਤੀ ਚੰਗਾ ਨਹੀਂ ਹੋ ਸਕਦਾ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਲੇਡੀਜ਼ ਜਾਂ ਜੈਂਟਸ ਦੋਨਾਂ ਦੇ ਵਿੱਚੋਂ ਕੋਈ ਵੀ ਕਰ ਸਕਦਾ, ਤੁਹਾਡੇ ਪਰਿਵਾਰ ਦਾ ਕੋਈ ਵੀ ਮੈਂਬਰ ਇਸ ਉਪਾਅ ਨੂੰ ਕਰ ਸਕਦਾ ਹੈ ਜਿਸ ਨੂੰ ਕੋਈ ਨਾ ਕੋਈ ਆਪਣੀ ਜ਼ਿੰਦਗੀ ਦੇ ਵਿੱਚ ਪ੍ਰੋਬਲਮ ਹੈ। ਇਸ ਉਪਾਅ ਨੂੰ ਕਰਨ ਦਾ ਸਹੀ ਸਮਾਂ ਸ਼ਾਮ ਦਾ ਹੈ, ਜਦੋਂ ਸੂਰਜ ਛਿਪ ਜਾਂਦਾ ਹੈ ਜਾਂ ਫਿਰ ਰਾਤ। ਕੋਸ਼ਿਸ਼ ਕਰੋ ਸੂਰਜ ਛਿਪਣ ਤੋਂ ਬਾਅਦ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਕਰੋ, ਪਰ ਜੇਕਰ ਉਸ ਸਮੇਂ ਨਹੀਂ ਕਰ ਸਕਦੇ ਤਾਂ ਤੁਸੀਂ ਰਾਤ ਦੇ ਸਮੇਂ ਕਰੋ। ਪਰ ਸੂਰਜ ਛਿਪਣ ਤੋਂ ਪਹਿਲਾਂ, ਸਵੇਰ ਤੋਂ ਲੈ ਕੇ ਸੂਰਜ ਛਿਪਣ ਤੋਂ ਪਹਿਲਾਂ ਇਹ ਟਾਈਮ ਦੇ ਵਿੱਚ ਤੁਸੀਂ ਇਸ ਉਪਾਅ ਨੂੰ ਨਹੀਂ ਕਰਨਾ। ਸੂਰਜ ਛਿਪਣ ਤੋਂ ਬਾਅਦ ਚ ਕਰ ਸਕਦੇ ਹੋ ਸ਼ਾਮ ਦੇ ਸਮੇਂ ਤੇ ਜਾਂ ਫਿਰ ਰਾਤ ਦੇ ਸਮੇਂ ਕਰ ਸਕਦੇ ਹੋ।
ਇਸ ਸਮੇਂ ਜੇਕਰ ਤੁਸੀਂ ਇਸ ਉਪਾਅ ਨੂੰ ਕਰੋਗੇ ਤਾਂ ਇਸ ਦਾ ਰਿਜ਼ਲਟ ਤੁਹਾਨੂੰ ਆਪਣੇ ਆਪ ਦੇਖਣ ਨੂੰ ਮਿਲੇਗਾ। ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਕਿਹੜੀ-ਕਿਹੜੀ ਚੀਜ਼ ਚਾਹੀਦੀ ਹੈ? ਤਾਂ ਇਸ ਉਪਾਅ ਨੂੰ ਕਰਨ ਦੇ ਲਈ ਸਾਨੂੰ ਦੋ ਲਾਲ ਮਿਰਚਾਂ ਸੁੱਕੀਆਂ ਚਾਹੀਦੀਆਂ ਨੇ ਤੇ ਇੱਕ ਸਾਨੂੰ ਮੌਲੀ ਚਾਹੀਦੀ ਹੈ ਜੋ ਅਸੀਂ ਹੱਥ ਦੇ ਉੱਪਰ ਵੀ ਬੰਨ੍ਹਦੇ ਹਾਂ, ਤੇ ਇੱਕ ਸਾਨੂੰ ਪੈਨ ਚਾਹੀਦਾ ਹੈ। ਪੈਨ ਜਾਂ ਮਾਰਕਰ ਤੁਸੀਂ ਕੋਈ ਵੀ ਚੀਜ਼ ਲੈ ਸਕਦੇ ਹੋ ਤੇ ਕਿਹੜੇ ਕਲਰ ਦੀ ਹੋਣੀ ਚਾਹੀਦੀ ਹੈ। ਇਹ ਪੈਨ ਜਾਂ ਮਾਰਕਰ ਜੋ ਵੀ ਤੁਸੀਂ ਲੈ ਰਹੇ ਹੋ, ਇਹ ਬਲੈਕ ਕਲਰ ਦਾ ਹੀ ਹੋਣਾ ਚਾਹੀਦਾ ਹੈ। ਇਹ ਤਿੰਨੇ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਐਸੀ ਜਗ੍ਹਾ ਤੇ ਬੈਠ ਜਾਣਾ ਜਿੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ ਜਾਂ ਕੋਈ ਰੋਕ ਟੋਕ ਨਾ ਕਰੇ, ਕਿਉਂਕਿ ਇਸ ਉਪਾਅ ਨੂੰ ਤੁਸੀਂ ਇਕੱਲੇ ਬੈਠ ਕੇ ਗੁਪਤ ਵਿਧੀ ਦੇ ਨਾਲ ਕਰਨਾ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਕਮਰਾ ਨਹੀਂ ਹੈਗਾ ਤਾਂ ਤੁਸੀਂ ਐਸੀ ਜਗ੍ਹਾ ਤੇ ਬੈਠ ਜਾਓ ਜਿੱਥੇ ਤੁਹਾਨੂੰ ਕੋਈ ਵੀ ਆ ਕੇ ਤੰਗ ਪਰੇਸ਼ਾਨ ਨਾ ਕਰੇ, ਤੁਹਾਨੂੰ ਵਿੱਚ ਦੀ ਕੋਈ ਡਿਸਟਰਬ ਨਾ ਕਰੇ। ਕਹਿਣ ਦਾ ਭਾਵ ਇਹ ਹੈ ਕਿ ਤੁਹਾਨੂੰ ਕੋਈ ਆ ਕੇ ਇਹ ਨਾ ਪੁੱਛੇ ਕਿ ਤੁਸੀਂ ਇਹ ਸਭ ਚੀਜ਼ ਕੀ ਕਰ ਰਹੇ ਹੋ। ਜਦੋਂ ਵੀ ਤੁਹਾਨੂੰ ਕੋਈ ਉਪਾਅ ਕਰਨ ਦੇ ਸਮੇਂ ਵਿੱਚ ਦੀ ਰੋਕ ਟੋਕ ਕਰ ਦਿੰਦਾ ਹੈ ਤਾਂ ਉਸ ਸਮੇਂ ਕਿ ਸਾਡਾ ਕੀਤਾ ਗਿਆ ਜਿਹੜਾ ਉਪਾਅ ਹੈ ਉਸ ਦਾ ਸਾਨੂੰ ਰਿਜ਼ਲਟ ਨਹੀਂ ਮਿਲਦਾ। ਇਸ ਲਈ ਤੁਸੀਂ ਇਸ ਉਪਾਅ ਨੂੰ ਇਕੱਲੇ ਬੈਠ ਕੇ ਹੀ ਕਰਨਾ ਹੈ। ਇਸ ਸਮਾਨ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਇੱਕ ਐਸੀ ਜਗ੍ਹਾ ਜਾਂ ਫਿਰ ਐਸੇ ਕਮਰੇ ਦੇ ਵਿੱਚ ਬੈਠ ਜਾਣਾ ਜਿੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ੋਰ ਸ਼ਰਾਬਾ ਨਾ ਹੋਵੇ ਤੇ ਨਾ ਹੀ ਤੁਹਾਨੂੰ ਕੋਈ ਰੋਕੇ ਟੋਕੇ। ਤੇ ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਦੋ ਜਿਹੜੀਆਂ ਲਾਲ ਸੁੱਕੀਆਂ ਮਿਰਚਾਂ ਲਈਆਂ, ਉਹਨਾਂ ਦੇ ਉੱਪਰ ਤੁਸੀਂ ਕਾਲੇ ਪੈਨ ਜਾਂ ਮਾਰਕਰ ਦੇ ਨਾਲ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲਿਖਣਾ ਹੈ, ਜਾਂ ਫਿਰ ਤੁਸੀਂ ਨਾਮ ਨਹੀਂ ਜਾਣਦੇ ਤਾਂ ਤੁਸੀਂ ਇਕੱਲਾ ਦੁਸ਼ਮਣ ਵੀ ਲਿਖ ਸਕਦੇ ਹੋ। ਤੁਸੀਂ ਕੋਸ਼ਿਸ਼ ਕਰੋ ਕਿ ਜਿਹੜਾ ਤੁਸੀਂ ਪੈਨ ਲਿਆ ਹੈ, ਜੇਕਰ ਤੁਹਾਡੇ ਕੋਲ ਪੈਨ ਹੈ ਤਾਂ ਤੁਸੀਂ ਹੌਲੀ-ਹੌਲੀ ਕਰਕੇ ਲਿਖੋ ਤਾਂ ਜੋ ਕਿ ਜੋ ਜਿਹੜੀਆਂ ਲਾਲ ਮਿਰਚਾਂ ਲਈਆਂ ਨੇ ਤੁਸੀਂ ਸੁੱਕੀਆਂ ਉਹ ਟੁੱਟਣ ਨਾ, ਕਿਉਂਕਿ ਉਪਾਅ ਦੇ ਵਿੱਚ ਸਾਨੂੰ ਬਿਲਕੁਲ ਸਾਫ਼ ਸੁਥਰੀ ਤੇ ਸਾਬਤ ਚੀਜ਼ ਹੀ ਹੋਣੀ ਚਾਹੀਦੀ ਹੈ। ਟੁੱਟੀ ਫੁੱਟੀ ਚੀਜ਼ ਦੇ ਨਾਲ ਸਾਨੂੰ ਉਪਾਅ ਨਹੀਂ ਕਰਨਾ ਚਾਹੀਦਾ। ਤੇ ਦੂਸਰੀ ਗੱਲ, ਜੇਕਰ ਤੁਸੀਂ ਮਾਰਕਰ ਯੂਜ਼ ਕਰ ਸਕਦੇ ਹੋ, ਬਲੈਕ ਕਲਰ ਦਾ ਮਾਰਕਰ, ਤੁਸੀਂ ਉਸ ਦਾ ਇਸਤੇਮਾਲ ਵੀ ਕਰ ਸਕਦੇ ਹੋ, ਕਿਉਂਕਿ ਮਾਰਕਰ ਬੜੀ ਆਸਾਨੀ ਦੇ ਨਾਲ ਇਸ ਮਿਰਚ ਦੇ ਉੱਪਰ ਚੱਲ ਜਾਵੇਗਾ। ਤੇ ਜਾਂ ਫਿਰ ਤੁਸੀਂ ਬਲੈਕ ਕਲਰ ਦੀ ਸਿਆਹੀ ਹੁੰਦੀ ਏ ਉਸ ਦੇ ਨਾਲ ਵੀ ਤੁਸੀਂ ਲਿਖ ਸਕਦੇ ਹੋ। ਕਹਿਣ ਦਾ ਭਾਵ ਕਿ ਬਲੈਕ ਕਲਰ ਦੇ ਨਾਲ ਲਿਖਣਾ ਹੈ ਜਾਂ ਕਾਜਲ ਦੇ ਨਾਲ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਬਲੈਕ ਕਲਰ ਦੇ ਨਾਲ ਤੁਸੀਂ ਇਹਨਾਂ ਦੋ ਲਾਲ ਮਿਰਚਾਂ ਦੇ ਉੱਪਰ ਆਪਣਾ ਕੋਈ ਦੁਸ਼ਮਣ ਜਾਂ ਕੋਈ ਲੋਕ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹਨਾਂ ਦਾ ਤੁਸੀਂ ਨਾਮ ਜਾਣਦੇ ਹੋ ਉਹ ਲਿਖ ਸਕਦੇ ਹੋ। ਜੇਕਰ ਤੁਸੀਂ ਨਾਮ ਨਹੀਂ ਜਾਣਦੇ ਤਾਂ ਤੁਸੀਂ ਦੁਸ਼ਮਣ ਹੀ ਲਿਖ ਸਕਦੇ ਹੋ।
ਦੋਨਾਂ ਲਾਲ ਮਿਰਚਾਂ ਦੇ ਉੱਪਰ ਸੇਮ ਹੀ ਲਿਖਣਾ ਹੈ, ਇਹ ਨਹੀਂ ਕਿ ਇੱਕ ਮਿਰਚ ਦੇ ਉੱਪਰ ਹੀ ਲਿਖਣਾ, ਦੋਨਾਂ ਮਿਰਚਾਂ ਦੇ ਉੱਪਰ ਲਿਖਣਾ ਹੈ। ਜੇਕਰ ਤੁਸੀਂ ਇਹਨਾਂ ਮਿਰਚਾਂ ਦੇ ਉੱਪਰ ਨਾਮ ਲਿਖਣ ਦੀ ਬਜਾਏ ਦੁਸ਼ਮਣ ਲਿਖ ਰਹੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਜਿਸ ਜਿੰਨੇ ਵੀ ਇਸ ਤਰ੍ਹਾਂ ਦੇ ਲੋਕ ਨੇ ਜੋ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਨੇ, ਉਹ ਸਾਰੇ ਲੋਕ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਜੇਕਰ ਤੁਸੀਂ ਪੂਰਾ ਕਨਫਰਮ ਹੋ ਕਿ ਤੁਹਾਡਾ ਇੱਕ ਹੀ ਦੁਸ਼ਮਣ ਹੈ ਜਾਂ ਦੋ, ਫਿਰ ਤੁਸੀਂ ਨਾਮ ਲਿਖ ਸਕਦੇ ਹੋ। ਜੇਕਰ ਕਨਫਰਮ ਨਹੀਂ ਹੈਗੇ ਤਾਂ ਫਿਰ ਤੁਸੀਂ ਦੁਸ਼ਮਣ ਹੀ ਲਿਖੋ, ਪਰ ਜੋ ਤੁਸੀਂ ਨਾਮ ਲਿਖਣੇ ਨੇ ਉਹ ਤੁਸੀਂ ਦੋ ਤੋਂ ਜ਼ਿਆਦਾ ਨਹੀਂ ਲਿਖ ਸਕਦੇ। ਇਸ ਤਰ੍ਹਾਂ ਲਿਖਣ ਤੋਂ ਬਾਅਦ ਦੇ ਵਿੱਚ ਇਹਨਾਂ ਦੋ ਲਾਲ ਮਿਰਚਾਂ ਨੂੰ ਇਕੱਠੀਆਂ ਕਰਕੇ ਜੋ ਤੁਸੀਂ ਮੌਲੀ ਲਈ ਸੀ, ਉਹ ਮੌਲੀ ਦੇ ਨਾਲ ਤੁਸੀਂ ਪੰਜ ਵਾਰ ਲਪੇਟ ਕੇ ਤੇ ਉਸ ਮੌਲੀ ਨੂੰ ਆਸਾਨੀ ਦੇ ਨਾਲ ਤੁਸੀਂ ਤੋੜਨਾ ਹੈ। ਤੋੜਨ ਦੇ ਸਮੇਂ ਕਿਤੇ ਜੋ ਤੁਹਾਡੀਆਂ ਮਿਰਚਾਂ ਨੇ ਉਹ ਨਾ ਟੁੱਟ ਜਾਣ, ਇਸ ਚੀਜ਼ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਜਦੋਂ ਤੁਸੀਂ ਇਹ ਪੰਜ ਵਾਰ ਮੌਲੀ ਨੂੰ ਉੱਪਰ ਮਿਰਚਾਂ ਦੇ ਲਪੇਟੋਗੇ, ਉਸ ਸਮੇਂ ਤੁਸੀਂ ਇਹ ਮੰਤਰ ਨੂੰ ਬੋਲਣਾ ਹੈ। ਬੋਲਣਾ ਕਿੰਨੀ ਵਾਰ ਹੈ? ਪੰਜ ਵਾਰ ਹੀ ਬੋਲਣਾ ਹੈ। ਜਿਵੇਂ ਪੰਜ ਵਾਰ ਉਹ ਮੌਲੀ ਨੂੰ ਲਪੇਟਣਾ ਹੈ ਤੇ ਪੰਜ ਵਾਰ ਹੀ ਇਸ ਤੁਸੀਂ ਮੰਤਰ ਨੂੰ ਬੋਲਣਾ ਹੈ। ਮੰਤਰ ਕਿਹੜਾ ਹੈ? ਤੁਸੀਂ ਸੁਣੋ ਧਿਆਨ ਦੇ ਨਾਲ। ਅਮੁਖ ਸ਼ਤਰੂ ਹੰਨਾਹਣ ਸਵਾਹਾ, ਅਮੁਖ ਸ਼ਤਰੂ ਹਣ ਹਣ ਸਵਾਹਾ। ਇਸ ਤਰ੍ਹਾਂ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਤੁਸੀਂ ਜਿਹੜੀਆਂ ਦੋ ਲਾਲ ਮਿਰਚਾਂ ਲਈਆਂ ਸੀ, ਮੌਲੀ ਦੇ ਨਾਲ ਪੰਜ ਵਾਰ ਲਪੇਟੀਆਂ ਨੇ, ਇਹਨਾਂ ਨੂੰ ਕਪੂਰ ਦੇ ਨਾਲ ਜਾਂ ਫਿਰ ਕਿਸੇ ਵੀ ਚੀਜ਼ ਦੇ ਨਾਲ, ਕੋਸ਼ਿਸ਼ ਕਰੋ ਕਿ ਤੁਸੀਂ ਮਿੱਟੀ ਦਾ ਕੋਈ ਦੀਵਾ ਲੈ ਲਓ, ਉਸ ਦੇ ਵਿੱਚ ਕਪੂਰ ਰੱਖ ਕੇ ਉੱਪਰ ਮਿਰਚਾਂ ਰੱਖ ਕੇ ਤੁਸੀਂ ਕਪੂਰ ਦੇ ਨਾਲ ਵੀ ਇਹਨਾਂ ਨੂੰ ਜਲਾ ਸਕਦੇ ਹੋ। ਜਦੋਂ ਇਹ ਮਿਰਚਾਂ ਨੂੰ ਤੁਸੀਂ ਜਲਾਉਣ ਤੋਂ ਬਾਅਦ ਰਾਖ ਬਣ ਜੇਗੀ, ਇਹਨਾਂ ਨੂੰ ਤੁਸੀਂ ਚੱਲਦੇ ਪਾਣੀ ਦੇ ਵਿੱਚ, ਜੇਕਰ ਤੁਹਾਡੇ ਘਰ ਤੋਂ ਬਾਹਰ ਨੇੜੇ ਕੋਈ ਨਹਿਰ ਨਦੀ ਹੈਗੀ ਏ, ਤੁਸੀਂ ਉੱਥੇ ਵੀ ਚੱਲਦੇ ਪਾਣੀ ਦੇ ਵਿੱਚ ਵਹਾ ਸਕਦੇ ਹੋ। ਜੇਕਰ ਤੁਹਾਡੇ ਨੇੜੇ ਕੋਈ ਨਹੀਂ ਹੈਗੀ ਨਦੀ ਨਹਿਰ, ਤੁਸੀਂ ਆਪਣੇ ਘਰ ਦੇ ਵਿੱਚ ਸ਼ੰਕ ਦੇ ਵਿੱਚ ਜਾਂ ਕੋਈ ਨਾਲੀ ਚੱਲਦੀ ਹੋਏਗੀ, ਛੋਟਾ ਨਾਲਾ ਹੋਏਗਾ, ਉੱਥੇ ਵੀ ਤੁਸੀਂ ਵਹਾ ਸਕਦੇ ਹੋ। ਸਿਰਫ ਇੱਕ ਹੀ ਵਾਰ ਤੁਸੀਂ ਇਸ ਉਪਾਅ ਨੂੰ ਕਰਨਾ ਇਸ ਤਰੀਕੇ ਦੇ ਨਾਲ। ਇੱਕ ਵਾਰ ਕਰਨ ਦੇ ਨਾਲ ਹੀ ਤੁਹਾਨੂੰ ਹੰਡਰਡ ਐਂਡ ਵਨ ਪਰਸੈਂਟ ਰਿਜ਼ਲਟ ਮਿਲੇਗਾ। ਜੇਕਰ ਤੁਹਾਨੂੰ ਕੋਈ ਤੰਗ ਪਰੇਸ਼ਾਨ ਕਰ ਰਿਹਾ ਹੈ ਤਾਂ ਉਹ ਤੁਹਾਡੇ ਤੋਂ ਆਪਣੇ ਆਪ ਹੀ ਦੂਰੀ ਕਰ ਲਵੇਗਾ, ਤੁਹਾਨੂੰ ਤੰਗ ਪਰੇਸ਼ਾਨ ਕਰਨਾ ਛੱਡ ਦੇਵੇਗਾ। ਜੇਕਰ ਤੁਹਾਡੇ ਉੱਪਰ ਕਿਸੇ ਦਾ ਕੀਤਾ ਕਰਾਇਆ ਜਾਂ ਤੁਹਾਡੇ ਘਰ ਨੂੰ ਨਜ਼ਰ ਲੱਗੀ ਹੋਈ ਹੈ ਜਾਂ ਤੁਹਾਨੂੰ ਨਜ਼ਰ ਲੱਗੀ ਹੋਈ ਹੈ ਜਾਂ ਤੁਹਾਡੇ ਘਰ ਦੇ ਵਿੱਚ ਨਜ਼ਰ ਦੋਸ਼ ਹੈ, ਤੇ ਉਹ ਵੀ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਇਸ ਉਪਾਅ ਨੂੰ ਕਰਨ ਦੇ ਨਾਲ। ਸੋ ਇਸ ਉਪਾਅ ਨੂੰ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਬਹੁਤ ਹੀ ਜ਼ਿਆਦਾ ਵਧੀਆ ਮਿਲੇਗਾ। ਪਰ ਇੱਕ ਗੱਲ ਦਾ ਤੁਸੀਂ ਧਿਆਨ ਜ਼ਰੂਰ ਰੱਖਿਆ ਕਰੋ, ਜਦੋਂ ਵੀ ਤੁਸੀਂ ਕਿਸੇ ਵੀ ਉਪਾਅ ਨੂੰ ਕਰਦੇ ਹੋ ਤਾਂ ਕੋਸ਼ਿਸ਼ ਕਰਿਆ ਕਰੋ ਕਿ ਉਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰੋ, ਸ਼ਰਧਾ ਦੇ ਨਾਲ ਕਰੋ, ਤਾਂ ਜੋ ਕਿ ਉਸ ਉਪਾਅ ਦਾ ਤੁਹਾਨੂੰ ਰਿਜ਼ਲਟ ਬੜੀ ਆਸਾਨੀ ਦੇ ਨਾਲ ਮਿਲ ਸਕੇ। ਕਿਉਂਕਿ ਕਈ ਲੋਕ ਕੀ ਹੁੰਦੇ ਆ ਕਿ ਪਹਿਲਾਂ ਟੀਚਰਾਂ ਨਕਲਾਂ ਕਰਦੇ ਆ, ਫਿਰ ਉਸ ਚੀਜ਼ ਨੂੰ ਕਰਦੇ ਆ। ਸੋ ਜੇਕਰ ਅਸੀਂ ਇਸ ਤਰੀਕੇ ਦੇ ਨਾਲ ਇਹ ਉਪਾਅ ਕਰਦੇ ਆ ਤਾਂ ਸਾਨੂੰ ਇਹਨਾਂ ਉਪਾਅ ਦਾ ਕਦੇ ਵੀ ਫਾਇਦਾ ਨਹੀਂ ਹੋਵੇਗਾ। ਸੋ ਇਹ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।